wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਕੈਬਨਿਟ ਦੀ ਤੀਜੀ ਬੈਠਕ ਹੋਈ ਹੈ, ਜਿਸ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਹੋਰ ਵੱਡਾ ਫੈਸਲਾ ਲਿੱਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪ੍ਰਧਾਨਗੀ ਹੇਠ Punjab ਕੈਬਨਿਟ ਦੀ ਇੱਕ ਹੋਰ ਮੀਟਿੰਗ ਹੋਈ। ਸੋਮਵਾਰ ਅਤੇ ਮੰਗਲਵਾਰ ਤੋਂ ਬਾਅਦ ਲਗਾਤਾਰ ਤੀਜੇ ਦਿਨ ਕੈਬਨਿਟ ਮੀਟਿੰਗ ਬੁਲਾਈ ਗਈ ਸੀ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ Punjab ਕੈਬਨਿਟ ਦੀ ਮੀਟਿੰਗ ਤੋਂ ਤੁਰੰਤ ਬਾਅਦ ਮੀਡੀਆ ਦੇ ਰੂਬਰੂ ਹੋਇਆ ਗਿਆ ਤੇ ਇਸ ਦੌਰਾਨ ਉਹਨਾਂ ਨੇ ਸੂਬੇ ਦੇ ਛੋਟੇ ਦੁਕਾਨਦਾਰਾਂ ਅਤੇ ਕਾਰੋਬਾਰੀਆਂ ਦੇ ਲਈ ਵੱਡੀ ਰਾਹਤ ਦਾ ਐਲਾਨ ਕੀਤਾ ਹੈ ਤੇ ਹੋਰ ਵੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਆਓ ਸੁਣਦੇ ਹਾਂ।
ਜਿਹੜੇ ਛੋਟੇ ਦੁਕਾਨਦਾਰ ਨੇ, ਚਾਹੇ ਪਿੰਡਾਂ 'ਚ ਨੇ, ਚਾਹੇ ਸ਼ਹਿਰਾਂ 'ਚ ਨੇ, ਚਾਹੇ ਕਸਬਿਆਂ 'ਚ ਨੇ, ਉਹਨਾਂ ਦੀ ਬਹੁਤ ਪੁਰਾਣੀਆਂ ਮੰਗਾਂ ਸੀ ਕਿ ਉਹਨਾਂ ਨੂੰ ਕੋਈ ਇੰਸਪੈਕਟਰੀ ਰਾਜ ਦਾ ਸਾਹਮਣਾ ਕਰਨਾ ਪੈਂਦਾ ਸੀ ਕਿ ਉਹਨਾਂ ਕੋਲੇ ਕੋਈ ਇੰਸਪੈਕਟਰ ਆ ਜਾਂਦਾ ਸੀ, ਪੁੱਛਦਾ ਸੀ ਕਿੰਨੇ ਬੰਦੇ ਕੰਮ ਕਰ ਰਹੇ ਨੇ, ਇਹਨਾਂ ਦੀ ਇਹ ਸਾਡੇ ਕੋਲੇ ਰਿਕਾਰਡ ਨੇ ਜਾਂ ਨਹੀਂ, ਤੂੰ ਫੀਸ ਨਹੀਂ ਭਰੀ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਉਹ ਉਹ ਫਿਰ ਅੱਗੇ ਰਾਹ ਜਿਹੜੇ ਨੇ ਉਹ ਬਲੈਕਮੇਲਿੰਗ ਜਾਂ ਕਰਪਸ਼ਨ ਵੱਲ ਨੂੰ ਜਾਂਦੇ ਸੀ। ਸੋ ਅੱਜ ਅਸੀਂ ਕੈਬਨਿਟ ਦੇ ਵਿੱਚ ਜਿਹੜਾ ਐਕਟ ਹੈ, Punjab ਦੁਕਾਨ ਅਤੇ ਵਪਾਰਕ ਸਥਾਪਨਾ ਐਕਟ ਉੱਨੀ ਸੌ ਅਠਵੰਜਾ, ਕੱਲ੍ਹ ਵੀ ਆਪਣੀ ਗੱਲ ਚੱਲਦੀ ਸੀ ਕਿ ਉੱਨੀ ਸੌ ਅਠਵੰਜਾ ਪਚਵੰਜਾ ਦੇ ਜਿਹੜੇ ਐਕਟ ਨੇ ਉਹ ਅਜੇ ਤੱਕ ਜਿਹੜੇ ਨੇ ਉਹ ਚੱਲੀ ਜਾਂਦੇ ਨੇ, ਕਿਸੇ ਨੇ ਦੇਖੇ ਨਹੀਂ। ਜ਼ਮਾਨਾ ਬਦਲ ਗਿਆ ਤਾਂ ਉਹਦੇ ਮੁਤਾਬਕ ਸਾਨੂੰ ਬਦਲਣਾ ਪਊਗਾ। ਮੈਂ ਇਹਦੇ ਵਿੱਚ ਤੁਹਾਨੂੰ ਥੋੜਾ, ਮੰਤਰੀ ਸਾਹਿਬ ਬੈਠੇ ਨੇ ਨਾਲ, ਜੇ ਕੋਈ ਸਵਾਲ ਹੋਇਆ ਮੰਤਰੀ ਸਾਹਿਬ ਵੀ ਨਾਲ ਨੇ, ਮਨਵੇਸ਼ ਜੀ ਬੈਠੇ ਸੈਕਟਰੀ ਸਾਹਿਬ। ਸੋ ਇੰਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ। ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਨ ਵਾਲਾ, ਤਾਂ ਉਹਦਾ ਵੀ ਇੰਸਪੈਕਟਰ ਜਿਹੜਾ ਹਿਸਾਬ ਮੰਗ ਲੈਂਦਾ ਸੀ ਕਿ ਇਹ ਕਿੰਨੇ ਪੈਸੇ ਦੇਣਾ, ਤੂੰ ਅਕਾਊਂਟਸ ਰੱਖਿਆ, ਰਿਕਾਰਡ ਰੱਖਿਆ ਨਹੀਂ ਰੱਖਿਆ। ਹੁਣ ਅਸੀਂ ਇਹਨੂੰ ਵਧਾ ਕੇ ਵੀਹ ਕਰਤਾ ਕਿ ਵੀਹ ਜਾਂ ਵੀਹ ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ, ਤਾਂ ਉਹਨਾਂ ਨੂੰ ਕੋਈ ਇੰਸਪੈਕਟਰ ਜਾਂ ਕੋਈ ਐਨ ਓ ਸੀ ਜਾਂ ਕੋਈ ਕੁਝ ਦੀ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ, ਜ਼ਰੂਰਤ ਨਹੀਂ ਪਊਗੀ। ਵੀਹ ਤੋਂ ਉੱਪਰ ਜਿਹੜੇ ਨੇ ਉਹਨਾਂ ਨਾਲ ਦਾ ਜਿਹੜਾ ਸਾਰੀ ਉਹਨਾਂ ਦੀ ਰਜਿਸਟ੍ਰੇਸ਼ਨ ਸਾਰਾ ਕੁਝ ਹੋਊਗਾ, ਤੇ ਵੀਹ ਤੋਂ ਘੱਟ ਵਾਲੇ ਜਿੰਨੇ ਵੀ ਨੇ ਉਹ ਇੰਸਪੈਕਟਰ ਦੀਆਂ ਧਮਕੀਆਂ, ਨਾ ਕੋਈ ਫਾਲਤੂ ਜੁਰਮਾਨੇ, ਨਾ ਵਾਰ-ਵਾਰ ਚੱਕਰ, ਤਾਂ ਉਹ ਆਰਾਮ ਨਾਲ ਆਪਣਾ ਕੰਮ ਕਰ ਸਕਦੇ ਨੇ।
ਲਗਭਗ ਚੁਰਾਨਵੇਂ ਪਰਸੈਂਟ,
ਅਠਾਨਵੇਂ ਪਰਸੈਂਟ।
ਪਚਾਨਵੇਂ ਪਰਸੈਂਟ ਪਚਾਨਵੇਂ ਪਰਸੈਂਟ ਇਹਦੇ ਵਿੱਚ ਕਵਰ ਹੋ ਜਾਂਦੇ ਨੇ ਵੀਹ ਜਾਂ ਵੀਹ ਤੋਂ ਥੱਲੇ ਵਾਲੇ। ਸਿਰਫ ਪੰਜ ਪਰਸੈਂਟ ਨੇ ਜਿਹੜੇ ਵੀਹ ਤੋਂ ਉੱਪਰ ਵੱਡੇ ਦੁਕਾਨਦਾਰ ਨੇ। ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ ਛੇ ਮਹੀਨਿਆਂ 'ਚ ਜਾਣਕਾਰੀ ਦੇਣੀ ਹੋਊਗੀ ਕਿ ਆਹ ਵੀਹ ਬੰਦੇ ਸਾਡੇ ਕੋਲ ਕੰਮ ਕਰਦੇ ਨੇ, ਇਸ ਸੋਧ ਦੇ ਮੁਤਾਬਕ ਅੱਜ। ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਵਧਾਉਣੀ ਹੈ ਜਿਹੜੇ ਕੰਮ ਕਰਦੇ ਆ। ਓਵਰਟਾਈਮ ਦੀ ਸੀਮਾ ਜਿਹੜੀ ਹੈ ਉਹ ਪਹਿਲਾਂ ਤਿੰਨ ਮਹੀਨਿਆਂ ਦੇ ਵਿੱਚ ਪੰਜਾਹ ਘੰਟੇ ਸੀਗੀ। ਇੱਕ ਕੁਆਟਰ ਦੇ ਵਿੱਚ ਉਹ ਪੰਜਾਹ ਘੰਟੇ ਜਿਹੜਾ ਓਵਰਟਾਈਮ ਲਾ ਸਕਦੇ ਸੀ, ਉਹਦੇ ਪੈਸੇ ਮਿਲਦੇ ਸੀ ਉਹਨਾਂ ਨੂੰ। ਹੁਣ ਇਹਨੂੰ ਵਧਾ ਕੇ ਇੱਕ ਸੌ ਚੁਤਾਲੀ ਘੰਟੇ ਕਰਤਾ ਜੀ, ਜਾਂ ਲਗਭਗ ਤਿੰਨ ਗੁਣਾ ਕਰਤਾ। ਇੱਕ ਦਿਨ 'ਚ ਨੌਂ ਘੰਟਿਆਂ ਤੋਂ ਵੱਧ ਤੇ ਹਫ਼ਤੇ 'ਚ ਅਠਤਾਲੀ ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਣੇ ਰੇਟ ਦਾ ਓਵਰਟਾਈਮ ਮਿਲੂਗਾ। ਜਿੰਨਾ ਉਹਨੂੰ ਅੱਠ ਘੰਟਿਆਂ ਦਾ ਮਿਲਦਾ ਹੈ, ਜੋ ਨੌਵਾਂ ਘੰਟਾ ਕੰਮ ਕਰਦਾ ਤਾਂ ਜਿੰਨੇ ਉਹਨੂੰ ਪਰ ਘੰਟੇ ਮਿਲਦੇ ਆ, ਓਨੇ ਉਹਨੂੰ ਇੱਕ ਘੰਟੇ ਦੇ ਡਬਲ ਮਿਲਣਗੇ, ਯਾਨੀ ਕਿ ਦੋ ਘੰਟਿਆਂ ਦੇ ਮਿਲਣਗੇ। ਕਲੀਅਰ ਹੈ ਜੀ? ਸੋ ਹੁਣ ਇਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ, ਓਵਰਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਆਮਦਨੀ ਹੈ ਜਿਹੜੀ ਉਹ ਵੀ ਜਿਹੜੇ ਉਹ ਵਧੂਗੀ। ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ ਬਾਰਾਂ ਘੰਟੇ ਹੋਊਗਾ, ਉਹਦੇ ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਇਨਕਲੂਡ ਹੈ।
ਤੇ ਉੱਧਰ ਹੀ aman arora ਲੁਧਿਆਣਾ ਪਹੁੰਚਦੇ ਨੇ, ਜਿੱਥੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਜਾਂਦਾ ਹੈ ਤੇ ਕੁਝ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਪਰਮ ਸਤਿਕਾਰਯੋਗ ਵਾਲਮੀਕਨ ਸਮਾਜ ਦੇ ਆਗੂ, ਜੋ ਕਿ ਕਾਂਗਰਸ ਦੇ ਲੀਡਰ ਰਹੇ ਨੇ, ਅੱਜ ਉਹ ਆਪਣੀ ਜੁਆਇਨਿੰਗ ਕਰ ਰਹੇ ਨੇ ਆਮ ਆਦਮੀ ਪਾਰਟੀ ਦੀ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਆਦਰਨੀय Punjab ਦੇ ਪ੍ਰਧਾਨ ਅਰੋੜਾ ਸਾਹਿਬ, ਸਾਡੇ ਮੰਤਰੀ ਸਾਹਿਬ ਗੁੜੀਆ ਸਾਹਿਬ ਤੇ ਇਹਨਾਂ ਦੀ ਜਿਹੜੀ ਟੀਮ ਆ ਦਾਰਾ ਟਾਂਗ ਦੀ, ਮਾਸਟਰ ਪ੍ਰਵੀਨ ਜੀ, ਭੁਪਿੰਦਰ ਨਾਗਰਾ ਜੀ, ਪ੍ਰਵੇਸ਼ ਚੰਦੇਲ ਜੀ, ਦਵਿੰਦਰ ਹੈਪੀ ਜੀ, ਮਾਸਟਰ ਪਿਆਰੇ ਲਾਲ ਜੀ, ਰਾਜ ਕਪੂਰ ਜੀ, ਰਾਮ ਗੋਪਾਲ ਜੀ, ਸਾਰੇ ਸਾਥੀ ਅੱਜ ਜਿਹੜੇ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਆ।
ਅਸੀਂ ਤਾਂ ਪਾਰਟੀ ਇਹ ਜੁਆਇਨ ਕਰਾ ਰਹੇ ਸੀ, ਸ਼ਾਮਿਲ ਕਰਾ ਰਹੇ ਹਾਂ ਜੀ ਆਮ ਆਦਮੀ ਰਾਜ ਕਪੂਰ ਜੀ।
ਜੀ ਜੀ ਰਾਜ ਕਪੂਰ ਤੇ ਰਾਮ ਗੋਪਾਲ ਜੀ ਸ਼ਾਮਿਲ ਕਰਾ ਰਹੇ ਨੇ।
ਓਏ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪ੍ਰਵੇਸ਼ ਜੀ, ਪ੍ਰਵੀਨ ਜੀ, ਭੁਪਿੰਦਰ ਨਾਗਰਾ ਜੀ, ਬਲਬੀਰ ਮਹਿਰਾ ਜੀ, ਉਹ ਸਾਰੇ ਅੱਗੇ ਆ ਜਾਣ। ਰਸਮੀ ਤੌਰ ਤੇ ਸਰੋਪੇ ਪਾ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ।
ਤੁਸੀਂ ਇੱਥੇ ਖੜੇ ਸਰੋਪੇ ਲਾ ਲਓ, ਮੈਂ ਇਕੱਠੇ ਫੋਟੋ ਕਰਾਉਣਾ। ਮੇਰੇ ਸਾਥੀ, ਮੇਰੇ ਕੁਲੀਗ, ਵੱਡੇ ਭਰਾ ਸਾਹਿਬ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਐਗਰੀਕਲਚਰ ਮਿਨਿਸਟਰ, ਮੇਰੇ ਅ, ਸਾਥੀ, ਮੇਰੇ ਵੀਰ ਸਨੀ ਆਹਲੂਵਾਲੀਆ ਜੀ, ਸਾਡੇ ਸਾਰੇ ਦੇ ਸਾਰੇ ਲੋਕਲ ਜਿਹੜੇ ਸਾਡੇ ਸਾਥੀ ਨੇ, ਸਾਡੇ ਭਰਾ ਨੇ, ਜਿਹੜੇ ਪਾਰਟੀ ਦੀ ਔਰ ਸਰਕਾਰ ਦੀ ਰੀੜ੍ਹ ਦੀ ਹੱਡੀ ਨੇ, ਸਾਡੇ ਸਾਰੇ ਸਤਿਕਾਰਯੋਗ ਸਾਥੀ ਕੌਂਸਲਰ ਸਾਹਿਬ, ਮੇਰੇ ਵੀਰ ਅ, ਰਾਜ ਅ, ਰਾਜ ਜੀ, ਰਾਮ ਜੀ, ਅ, ਸੁਰਿੰਦਰ ਜੀ, ਸਾਰੇ ਸਤਿਕਾਰਯੋਗ ਸਾਥੀ। ਔਰ ਅ, ਔਰ ਅੱਜ ਉਚੇਚੇ ਤੌਰ ਦੇ ਉੱਪਰ welcome ਕਰਦੇ ਹਾਂ ਸਾਡੇ ਸਾਥੀ ਦਾਰਾ ਟਾਂਕ ਜੀ ਦਾ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਮੂਲੀਅਤ ਕਰਕੇ ਸਾਡੇ ਪਰਿਵਾਰ ਦੇ ਵਿੱਚ ਵਾਧਾ ਕੀਤਾ ਹੈ ਔਰ ਬੜਾ ਲੰਬਾ ਸਮਾਂ ਇਹਨਾਂ ਦੇ ਸੋਸ਼ਲ ਔਰ ਪੋਲੀਟੀਕਲ ਦੇਣ ਰਹੀ ਹੈ ਲੁਧਿਆਣਾ ਨੂੰ। ਕਾਰਪੋਰੇਸ਼ਨ ਦੇ ਅ, ਜੋ ਅ, ਜੋ ਸ਼ਡਿਊਲ ਕਾਸਟ ਕਾਰਪੋਰੇਸ਼ਨ ਹੈ Punjab ਸਰਕਾਰ ਦੀ, ਲੈਂਡ ਡਿਵੈਲਪਮੈਂਟ ਕਾਰਪੋਰੇਸ਼ਨ, ਉਹਦੇ ਡਾਇਰੈਕਟਰ ਰਹੇ ਨੇ, ਅ, ਕਾਂਗਰਸ ਪਾਰਟੀ ਦੇ ਸੀਨੀਅਰ ਅਹੁਦੇਦਾਰ ਰਹੇ ਨੇ, ਆਪਣੇ ਸਾਥੀਆਂ ਦੇ ਨਾਲ ਸ਼ਮੂਲੀਅਤ ਕੀਤੀ ਹੈ, ਜਿੱਥੇ ਇਹਨਾਂ ਦਾ welcome ਕਰਦੇ। ਔਰ ਮੈਂ ਸਮਝਦਾ ਕਿ ਜਦੋਂ ਇਹੋ ਜਿਹੇ ਕੱਦਾਵਰ ਸਾਥੀ, ਲੋਕਾਂ ਦੇ ਨਾਲ ਜੁੜੇ ਹੋਏ ਸਾਥੀ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਕਿਸੇ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਤੇ ਉਹ ਤੋਂ ਸਪਸ਼ਟ ਜ਼ਾਹਿਰ ਹੋ ਜਾਂਦਾ ਕਿ ਕਿਸ ਪਾਸੇ ਦੀ ਹਨੇਰੀ ਹੈ ਜਿਹੜੀ ਉਹ ਚੱਲ ਰਹੀ ਹੈ। ਪਹਿਲਾਂ ਤੋਂ ਹੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, Punjab ਸਰਕਾਰ ਦੇ ਤਿੰਨ ਸਾਲ ਦੇ ਮਾਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ, ਸੰਜੀਵ ਅਰੋੜਾ ਜੀ ਦੀ ਸ਼ਰਾਫਤ ਨੂੰ, ਉਹਨਾਂ ਦੀ ਇਮਾਨਦਾਰੀ ਨੂੰ ਔਰ ਉਹਨਾਂ ਦੇ ਲੁਧਿਆਣੇ ਦੇ ਪ੍ਰਤੀ ਪ੍ਰੇਮ ਨੂੰ ਦੇਖਦੇ ਹੋਏ ਇੱਕ ਪਾਸੜ ਹਨੇਰੀ ਚੱਲ ਰਹੀ ਹੈ। ਔਰ ਮੈਂ ਸਮਝਦਾ ਕਿ ਉਹ ਤੋਂ ਬਾਅਦ ਜਦੋਂ ਇਹੋ ਜਿਹੇ ਸਾਥੀ ਜੁੜਨ ਤੇ ਪਾਰਟੀ ਨੂੰ ਔਰ ਮੁਹਿੰਮ ਨੂੰ ਹੋਰ ਮਜ਼ਬੂਤੀ ਮਿਲਦੀ ਹੈ, ਜਿਸ ਦੇ ਆਧਾਰ ਦੇ ਉੱਪਰ ਮੈਂ ਕਹਿ ਸਕਦਾ ਕਿ ਜਲੰਧਰ ਵੈਸਟ ਦੀ ਸੈਂਤੀ ਹਜ਼ਾਰ ਦੀ ਲੀਡ ਨਾਲੋਂ ਵੀ ਵੱਡੇ ਮਾਰਜਨ ਦੇ ਉੱਪਰ ਲੁਧਿਆਣਾ ਵੈਸਟ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ। ਔਰ ਉਸ ਤੋਂ ਬਾਅਦ ਸਾਡੀ ਸਾਰੀ ਟੀਮ ਔਰ ਸੰਜੀਵ ਅਰੋੜਾ ਜੀ ਅ, ਸਾਰੇ ਦੇ ਸਾਰੇ ਲੁਧਿਆਣਾ ਦੇ ਇਤਿਹਾਸ ਦੇ ਵਿੱਚ, ਲੁਧਿਆਣਾ ਦੀ ਡਿਵੈਲਪਮੈਂਟ ਦੇ ਵਿੱਚ ਇੱਕ ਨਵਾਂ ਅਧਿਆਇ, ਨਵਾਂ ਚੈਪਟਰ ਹੈ ਜਿਹੜਾ ਉਹ ਜੋੜਨਗੇ। ਸੋ ਦਾਰਾ ਜੀ ਨੂੰ, ਇਹਨਾਂ ਦੇ ਸਾਥੀਆਂ ਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ welcome.
ਤੇ ਉਧਰ ਹੀ ਆਪ ਦੇ ਵਰਕਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਲੁਧਿਆਣਾ ਪਹੁੰਚਦੇ ਨੇ, ਜਿੱਥੇ ਉਹਨਾਂ ਦੇ ਵੱਲੋਂ ਮੀਡੀਆ ਨੂੰ ਸੰਬੋਧਨ ਕੀਤਾ ਜਾਂਦਾ ਹੈ ਤੇ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਲੁਧਿਆਣੇ ਦੀ ਜਨਤਾ ਦੇ ਵਿੱਚ, ਲੁਧਿਆਣੇ ਵੈਸਟ ਦੇ ਬੱਚੇ ਬੱਚੇ ਤੱਕ ਇਹ ਮੈਸੇਜ ਜਿਹੜਾ ਹੈ, ਇਹ ਪਹੁੰਚਾਉਣਾ ਵੀ ਜਿਹੜਾ ਵੀ ਇਹ ਲੜਾਈ ਕਿਹਦੀ ਕਿਹਦੀ ਹੈ। ਲੜਾਈ ਸੱਚ ਤੇ ਝੂਠ ਦੀ ਹੈ, ਲੜਾਈ ਹੱਕ ਦੀ ਹੈ, ਦੁੱਖ ਲੱਗਦਾ ਹੈ ਜਦੋਂ ਇਹ ਕੁਰਸੀਆਂ ਦੇ ਲਈ ਸਮਝੌਤੇ ਕੀਤੇ ਜਾਂਦੇ ਨੇ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਜਦੋਂ ਕੁਰਸੀਆਂ ਲਈ ਸਮਝੌਤੇ ਹੋ ਜਾਣ ਫਿਰ ਉੱਥੇ ਜਨਤਾ ਦੀ ਗੱਲ ਨਹੀਂ ਰਹਿੰਦੀ, ਫਿਰ ਜਨਤਾ ਉੱਥੇ ਦੁਖੀ ਹੋਊਗੀ। ਸਿਰਸਾ ਸਾਹਿਬ ਦਾ ਬਿਆਨ ਜਿਹੜਾ ਬਖੂਬ ਸੋਸ਼ਲ ਮੀਡੀਆ ਤੇ ਵੀ ਜਿਹੜਾ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ, ਮੈਨੂੰ ਕਿ ਮੀਡੀਆ ਭਾਈਚਾਰੇ ਨੇ ਵੀ ਦਿਖਾ ਲਿਆ ਵੀ ਆ ਦੇਖੋ ਸਿਰਸਾ ਕੀ ਬੋਲ ਰਿਹਾ, ਮੈਨੂੰ ਲੋਕ ਉਹ ਵੀ ਦਿਖਾ ਰਹੇ ਨੇ ਵੀ ਦੇਖੋ ਕੀ ਗੱਲ ਕਰ ਰਹੇ ਨੇ। ਸੋ ਉੱਥੇ ਗੱਲ ਇਹੋ ਚੱਲ ਰਹੀ ਹੈ, ਇੱਕ ਸੰਜੀਵ ਅਰੋੜਾ ਇਮਾਨਦਾਰ ਸ਼ਖਸ ਜਿਹਨੇ ਆਪਣੀ ਮਿਹਨਤ ਨਾਲ ਇੱਕ ਵੱਖਰਾ ਬਿਜ਼ਨਸ ਦੇ ਵਿੱਚ ਵੀ ਮੁਕਾਮ ਹਾਸਲ ਕੀਤਾ, ਪਰ ਉਹਨਾਂ ਦਾ ਜਿਹੜਾ ਮੇਨ ਇੰਟਰਸਟ ਉਹ ਸੇਵਾ ਭਾਵਨਾ ਵਾਲਾ, ਉਹ ਚਾਹੁੰਦੇ ਨੇ ਲੋਕ ਜਿਹੜੇ ਨੇ ਮੈਂ ਆਪਣੇ ਲੁਧਿਆਣੇ ਲੋਕਾਂ ਨੂੰ ਜਿਹੜਾ ਤਰੱਕੀ ਦੇ ਰਾਹ ਤੇ ਲੈ ਕੇ ਜਾਵਾਂ। ਉਹ ਚਾਹੁੰਦੇ ਨੇ ਜਿਹੜੇ ਲੁਧਿਆਣੇ ਦੇ ਬੱਚੇ ਨੇ ਉਹ ਹੋਰ ਸਾਡੇ ਜਿਹੜੇ ਤਰੱਕੀ 'ਚ ਜਾਣ। ਉਹ ਚਾਹੁੰਦੇ ਨੇ ਲੁਧਿਆਣੇ ਦੇ ਜਿਹੜਾ ਬਿਜ਼ਨਸਮੈਨ ਆ ਉਹ ਹੋਰ ਜਿਹੜਾ ਸਰਵਾਈਵ ਕਰੇ, ਪਰ ਵਿਰੋਧੀਆਂ ਨੂੰ ਇਹ ਜਿਹੜਾ ਹਜਮ ਨਹੀਂ ਹੋ ਰਿਹਾ। ਦਿਨ ਪ੍ਰਤੀ ਦਿਨ ਸੰਜੀਵ ਅਰੋੜਾ ਜੀ ਦਾ ਪਿਆਰ ਉੱਭਰ ਕੇ ਜਿਹੜਾ ਬਾਹਰ ਆ, ਲੋਕ ਆਪ ਮੁਹਾਰੇ ਆਮ ਆਦਮੀ ਪਾਰਟੀ ਦੀ ਸੋਚ ਨਾਲ ਕੰਮ ਕਰ ਰਹੇ ਨੇ। ਲੋਕ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਹੈ, ਵੱਡੇ ਵੱਡੇ ਕਾਫਲਿਆਂ ਦੇ ਨਾਲ ਆਮ ਆਦਮੀ ਪਾਰਟੀ ਨਾਲ ਜੁੜਨਾ ਜਿਹੜਾ ਪਸੰਦ ਕਰ ਰਹੇ ਨੇ ਔਰ ਨਾਲ ਤੁਰਨ ਨੂੰ ਤਿਆਰ ਹੋ ਰਹੇ ਨੇ। ਪਰ ਤੁਸੀਂ ਦੇਖਿਆ BJP ਦਾ ਬਿਆਨ ਇਹ ਹੈ, ਕਹਿੰਦੇ ਸੰਜੀਵ ਅਰੋੜਾ ਨਹੀਂ ਜਿੱਤਣਾ ਚਾਹੀਦਾ, ਹੋਰ ਜਿਹਨੂੰ ਮਰਜ਼ੀ ਜਿਤਾ ਦਿਓ। ਕੀ ਗੱਲ ਤੁਹਾਡਾ ਕੈਂਡੀਡੇਟ ਇੱਥੇ ਹੈ ਨਹੀਂ? ਕੀ ਗੱਲ ਤੁਸੀਂ ਆਪਣੇ ਕੈਂਡੀਡੇਟ ਵੱਲੋਂ ਨਹੀਂ ਸੀ ਬੋਲ ਸਕਦੇ? ਕੀ ਗੱਲ ਤੁਸੀਂ ਇਹ ਗੱਲ ਆਪਣੇ ਕੈਂਡੀਡੇਟ ਦੇ ਹੱਕ 'ਚ ਨਹੀਂ ਸੀ ਕਹਿ ਸਕਦੇ ਵੀ ਸਾਡਾ BJP ਦਾ ਕੈਂਡੀਡੇਟ ਖਲੋਤਾ ਹੈ, ਉਹਨੂੰ ਜਿਤਾਓ? ਪਰ ਨਹੀਂ, ਸਿਰਫ ਤੇ ਸਿਰਫ ਇਹ ਹੈ ਵੀ ਲੋਕਾਂ ਨੂੰ ਇੱਕ ਗੁੰਮਰਾਹ ਕਿਸ ਤਰ੍ਹਾਂ ਕਰੀਏ। ਜਿਹੜੇ ਸਾਡੇ ਸਾਂਝ ਭਿਆਲੀ ਵਾਲੇ ਨੇ ਉਹ ਸਿੱਧੇ ਦੇ ਸਿੱਧੇ, ਮੈਂ ਤੇ ਕਹਿੰਦਾ ਸਿੱਧੇ ਦੇ ਸਿੱਧੇ ਤੌਰ ਤੇ ਇਹ ਕਹਿ ਦਿਓ ਵੀ BJP ਵਾਲੇ ਤੁਸੀਂ ਕਾਂਗਰਸ ਨੂੰ ਹਮਾਇਤ ਕਰਦੇ, ਇਹੋ ਕਹਿਣ ਦਾ ਉਹਨਾਂ ਦਾ ਮੇਨ ਮੈਸੇਜ ਹੈ। ਪਰ ਨਹੀਂ, ਲੁਧਿਆਣਾ ਵੈਸਟ ਦੇ ਲੋਕ ਸਿਆਣੇ ਨੇ, ਸੁਲਝੇ ਨੇ। ਉਹ ਜਿਹੜੀ ਵੀ ਗੱਲ ਕਰਦੇ ਨੇ, ਜਿਹੜਾ ਵੀ ਕੰਮ ਕਰਦੇ ਨੇ, ਬੜਾ ਨਾਪ ਤੋਲ ਕੇ ਕਰਦੇ ਨੇ। ਔਰ ਅੱਜ ਲੋਕਾਂ ਨੂੰ ਭਲੀ ਭਾਂਤ ਜਿਹੜਾ ਕਈਆਂ ਕੁਝ ਕੁ ਲੋਕਾਂ ਨੂੰ ਥੋੜਾ ਜਿਹਾ ਭੁਲੇਖਾ ਹੈ ਸੀ, ਅੱਜ ਉਹ ਵੀ ਜਿਹੜਾ ਨਿਕਲ ਕੇ ਸਾਹਮਣੇ ਆ ਗਿਆ। ਔਰ ਮੈਂ ਆਪ ਜੀ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਇਹ ਜਿਹੜੀ ਵੀਡੀਓ ਹੈ ਜਿਹੜੀ ਉਹ ਤੇ ਤਕਰੀਬਨ ਹਰ ਬੱਚੇ ਤੱਕ ਪਹੁੰਚ ਚੁੱਕੀ ਹੈ, ਪਰ ਮੈਂ ਇਹੋ ਬੇਨਤੀ ਕਰਦਾ ਵੀ ਇੱਕ ਮੀਡੀਆ ਦਾ ਜਿਹੜਾ ਸਥੰਭ ਹੈ, ਜਿਹਨੂੰ ਕਹਿ ਦਿੰਦੇ ਆ ਵੀ ਸੱਚ ਦੀ ਆਵਾਜ਼ ਚੁੱਕਣਾ, ਇਹ ਘਰ ਘਰ ਤੱਕ ਹਰ ਹਰ ਬਜ਼ੁਰਗ, ਹਰ ਨੌਜਵਾਨ, ਹਰ ਜਿਹੜਾ ਵਧੀਆ ਜਿਹੜਾ ਦਰਦ ਰੱਖਦਾ ਆਪਣੇ ਲੁਧਿਆਣੇ ਵਾਸਤੇ, ਇਹ BJP ਦਾ ਜਿਹੜਾ ਇਹ ਕਲੀਅਰ ਏਜੰਡਾ ਜਿਹੜਾ ਉਹਨਾਂ ਦਾ ਲੋਕਾਂ ਦੇ ਪ੍ਰਤੀ ਸਾਹਮਣੇ ਆਉਣਾ ਚਾਹੀਦਾ। ਵੀ ਅੱਜ BJP ਦਾ ਮਖੌਟਾ ਜਿਹੜਾ ਪਾਇਆ, ਉਹ ਵੀ ਕਹਿ ਰਹੇ ਨੇ ਵੀ ਸੰਜੀਵ ਅਰੋੜਾ ਨੂੰ ਵੋਟਾਂ ਨਾ ਪਾਇਓ, ਹੋਰ ਜਿਹਨੂੰ ਮਰਜ਼ੀ ਪਾ ਦਿਓ। ਸੋ ਬੜੀ ਮੈਂ ਕਹਿ ਸਕਦਾ ਇੱਕ ਤੇ ਇਹ ਵੀ ਕਹਿ ਸਕਦੇ ਹਾਂ ਪਾਰਟੀ ਦੇ ਵਿੱਚ ਵੀ ਆਪਣੀ ਪਾਰਟੀ ਨਾਲ ਗੱਦਾਰੀ ਕਰਨ ਵਾਲੀਆਂ ਗੱਲਾਂ ਹੁੰਦੀਆਂ ਨੇ, ਪਰ ਹਾਂ ਲੋਕਾਂ ਦਾ ਮਨ ਬਣ ਚੁੱਕਿਆ ਹੈ। ਇਸ ਵਾਰ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜੀ ਜਿੱਤਣਗੇ।
ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ Punjab ਸਰਕਾਰ ਫੁੱਲ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਬੁਲਡੋਜ਼ਰ ਐਕਸ਼ਨ ਵੀ ਲਿੱਤਾ ਜਾ ਰਿਹਾ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਦੱਸ ਦਿੰਦੇ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਬੁਲਡੋਜ਼ਰ ਕਾਰਵਾਈ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਕੀਤੀ ਗਈ ਹੈ। ਜਿੱਥੋਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਪੁਲਿਸ ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਜਾਂਦੀ ਹੈ ਤੇ ਨਸ਼ਾ ਤਸਕਰ ਦਾ ਘਰ ਢਾਇਆ ਜਾਂਦਾ ਹੈ, ਜੋ ਕਿ ਨਜਾਇਜ਼ ਤਰੀਕੇ ਦੇ ਨਾਲ ਜਿਹੜੀ ਬਣਾਇਆ ਜਾਂਦਾ, ਉਸ ਤੇ ਪੀਲਾ ਪੰਜਾ ਚਲਾ ਦਿੱਤਾ ਗਿਆ ਹੈ। ਤੇ Punjab ਸਰਕਾਰ ਨੇ ਇੱਕੋ ਹੀ ਗੱਲ ਕਹੀ ਹੈ ਕਿ ਜੇ ਕੋਈ ਵਿਅਕਤੀ ਨਸ਼ੇ ਦੀ ਵਿੱਚ ਪਾਇਆ ਜਾਂਦਾ ਹੈ ਤਾਂ ਤੁਰੰਤ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦੀ ਹਦਾਇਤ ਦੇ ਕਾਰਵਾਈ ਕਰਦੇ ਸਾਡੇ ਵੱਲੋਂ ਨਸ਼ਿਆਂ ਦੇ ਉੱਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਜੀ। ਚਾਹੇ ਨਸ਼ਾ ਜਿਹੜਾ ਹੈਗਾ ਉਹਨਾਂ ਨੂੰ ਫੜ ਕੇ ਜਿਹੜਾ ਹੈਗਾ ਉਹਨਾਂ ਤੋਂ ਜਿਹੜੀ ਹੁੰਦੀ ਉਹਦੇ ਬੇਸ ਦੇ ਉੱਤੇ ਜੇਲ੍ਹ ਭੇਜਣਾ, ਉਹਨਾਂ ਨਸ਼ੇ ਦੇ ਵਿੱਚ ਜਿਹੜੇ ਗਲਤਾਨ ਜਿਹੜੇ ਯੁਵਕ ਨੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਓਟ ਕਲੀਨਿਕਸ ਦੇ ਨਾਲ ਜੋੜਨਾ, ਡੀ ਐਡਿਕਸ਼ਨ ਸੈਂਟਰ 'ਚ ਭੇਜਣਾ, ਇਹ ਸਾਰੀਆਂ ਕਾਰਵਾਈਆਂ ਸਾਡੇ ਵੱਲੋਂ ਚੱਲ ਰਹੀਆਂ ਨੇ। ਉਸੇ ਲੜੀ ਦੇ ਤਹਿਤ ਜਿਹੜਾ ਸੀਐਮ ਸਾਹਿਬ ਨੇ ਇੱਕ ਹੋਰ ਇਨੀਸ਼ੀਏਟਿਵ ਛੇੜਿਆ ਸੀਗਾ ਵੀ ਜਿਹੜੇ ਵੀ ਨਸ਼ਾ ਤਸਕਰ ਨੇ ਉਹਨਾਂ ਨੇ ਜਿਹੜੀ ਆਪਣੀ ਨਸ਼ੇ ਦੀ ਕਮਾਈ ਤੋਂ ਅਗਰ ਕੋਈ ਪ੍ਰਾਪਰਟੀ ਹੈਗੀ ਹੈ ਤਾਂ ਅਸੀਂ ਉਹਦੇ ਅਠਾਹਠ ਐਫ ਐਨਡੀਪੀਐਸ ਦੇ ਵਿੱਚ ਵੀ ਕੇਸ ਬਣਾਉਣੇ ਆ, ਜਿਹੜੇ ਕਿ ਅਸੀਂ ਹੁਣੇ ਹੀ ਤਿੰਨ ਕੇਸ ਜਿਹੜੇ ਹੈਗੇ ਨੇ ਮੁੱਲਾਂਪੁਰ ਸਬ ਡਿਵੀਜ਼ਨ ਦੇ ਵਿੱਚੋਂ ਸਦਰ ਕੁਰਾਲੀ ਆਪਾਂ ਥਾਣੇ ਦੇ ਏਰੀਆ ਦੇ ਵਿੱਚ ਖੜੇ ਆ, ਇੱਥੋਂ ਵੀ ਇੱਕ ਹੋਰ ਘਰ ਦਾ ਜਿਹੜਾ ਹੈਗਾ ਅਸੀਂ ਉਹਨੂੰ ਜਿਹੜਾ ਹੈ ਭੇਜਿਆ ਉਹਦਾ ਕੇਸ ਕਿ ਉਹਨੂੰ ਜ਼ਬਤ ਕੀਤਾ ਜਾਵੇ। ਇਸੇ ਤਹਿਤ ਮਾਜਰੀ ਥਾਣੇ 'ਚ ਵੀ, ਸਿਟੀ ਕੁਰਾਲੀ ਦੇ ਵਿੱਚ ਵੀ ਦੋ ਥਾਵੇਂ ਅਸੀਂ ਹੋਰ ਵਹੀਕਲ ਸੀ ਜਿਹੜੇ ਉਹਨਾਂ ਨੇ ਨਸ਼ੇ ਦੀ ਕਮਾਈ ਤੋਂ ਖਰੀਦੇ ਸੀਗੇ ਉਹਨਾਂ ਨੂੰ ਜ਼ਬਤ ਕੀਤਾ ਹੈ। ਤੇ ਤੀਸਰਾ ਜਿਹੜਾ ਹੈਗਾ ਮੁੱਲਾਂਪੁਰ ਦੇ ਵਿੱਚ ਥਾਣੇ ਦੇ ਵਿੱਚ ਉੱਥੇ ਇੱਕ ਜਿਹੜੀ ਹੈਗੀ ਆ ਆਕਸ਼ਨ ਦੇ ਇੱਕ ਮਤਲਬ ਜਿਹੜੀ ਪ੍ਰਾਪਰਟੀ ਸੀਗੀ ਉਹਦੀ ਨਸ਼ੇ ਦੀ ਕਮਾਈ ਤੋਂ, ਤਾਂ ਉਹਦਾ ਜਿਹੜਾ ਹੈਗਾ ਆਕਸ਼ਨ ਦੇ ਆਰਡਰ ਵੀ ਰਿਸੀਵ ਹੋਏ ਨੇ। ਤੋਂ ਲਗਾਤਾਰ ਇਸ ਚੀਜ਼ ਦੇ ਉੱਤੇ ਕਾਰਵਾਈ ਚੱਲ ਰਹੀ ਹੈ। ਇਸੇ ਮੁਹਿੰਮ ਦੇ ਵਿੱਚ ਜਿਹੜਾ ਹੈਗਾ ਅੱਜ ਆਪਾਂ ਚਟੌਲੀ ਪਿੰਡ ਖੜੇ ਆ। ਇੱਥੇ ਚਟੌਲੀ ਪਿੰਡ ਦੇ ਵਿੱਚ ਦਿਲਪ੍ਰੀਤ ਸਿੰਘ ਉਰਫ ਬਿੱਲਾ ਜਿਹੜਾ ਹੈ ਸਨ of Rao Davinder Singh, ਇਹ ਜਿਹੜਾ ਮੁੰਡਾ ਹੈਗਾ ਇਹ ਨਸ਼ੇ ਦੇ ਵਿੱਚ ਤਸਕਰੀ ਕਰਦਾ ਸੀ ਨਸ਼ੇ ਦੀ, ਜਿਹਦੇ ਵਿੱਚ ਇਹਦੇ ਤੇ ਦੋ ਹਜ਼ਾਰ ਪੰਦਰਾਂ ਤੋਂ ਐਫ ਆਈ ਆਰ ਨੇ, ਕੁੱਲ ਛੇ ਐਫ ਆਈ ਆਰ ਨੇ, ਜਿਹ 'ਚੋਂ ਚਾਰ ਐਫ ਆਈ ਆਰ ਇਹਦੇ ਉੱਤੇ ਨਸ਼ੇ ਤਸਕਰੀ ਦੀਆਂ ਨੇ। ਤੇ ਇਹ ਦੋ ਹਜ਼ਾਰ ਬਾਈ ਦੇ ਵਿੱਚ ਇਹਦੇ ਤੇ ਸਦਰ ਕੁਰਾਲੀ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀਗੀ ਚਿੱਟੇ ਦੀ ਤਸਕਰੀ ਦੀ, ਜਿਹਦੇ ਵਿੱਚ ਇਹਦੇ ਕੋਲੋਂ ਚਾਰ ਸੌ ਪੰਤਾਲੀ ਗ੍ਰਾਮ ਜਿਹੜਾ ਹੈਗਾ ਚਿੱਟਾ ਰਿਕਵਰ ਹੋਇਆ ਸੀਗਾ। ਤੇ ਉਦੋਂ ਤੋਂ ਇਹ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਹੀ ਬੰਦ ਹੈ। ਤਾਂ ਇਹਨੇ ਆਪਦਾ ਜਿਹੜਾ ਘਰ ਸੀਗਾ ਇਹਦੇ ਨਾਲ ਪਿੱਛੋਂ ਇਹ ਜ਼ਮੀਨ ਦੇ ਉੱਤੇ ਹੋਰ ਕਬਜ਼ਾ ਕਰ ਰਿਹਾ ਸੀਗਾ ਤੇ ਨਾਲ ਉੱਥੇ ਆਪਦੀ ਜਿਹੜੀ ਹੈਗੀ ਕੰਸਟਰਕਸ਼ਨ ਜਿਹੜੀ ਹੈਗੀ ਆ ਹੋਰ ਕਰਦਾ ਜਾ ਰਿਹਾ ਸੀ, ਪਿੱਛੇ ਨੂੰ ਵਧਾ ਰਿਹਾ ਸੀਗਾ, ਜੋ ਕਿ ਇਲੀਗਲ ਸੀਗੀ ਤੇ ਵਿਦਆਊਟ ਐਨੀ ਕਹਿ ਲਓ ਤੁਸੀਂ ਆਥੋਰਾਈਜੇਸ਼ਨ ਅਪਰੂਵਲ ਸੀਗੀ ਤੇ ਨਸ਼ੇ ਦੀ ਕਮਾਈ ਤੋਂ ਸੀਗੀ।
ਤੋ ਇਹਦੇ ਸੰਬੰਧ ਦੇ ਵਿੱਚ ਅਸੀਂ ਜਦੋਂ ਪੰਚਾਇਤ ਨਾਲ ਸਾਡੇ ਧਿਆਨ ਚ ਆਉਂਦੀ ਹੈ ਗੱਲ, ਅਸੀਂ ਰਾਬਤਾ ਕੀਤਾ ਤਾਂ ਸਰਪੰਚ ਸਾਹਿਬ ਨੇ ਤੇ ਹੋਰ ਪੈ- ਪੰਚਾਇਤ ਦੇ ਮੋਹਤਬਰ ਬੰਦਿਆਂ ਨੇ ਦੱਸਿਆ ਕਿ ਇਹ ਚੀਜ਼ ਹੋਈ ਹੈ। ਤਾਂ ਇਹਨਾਂ ਨੇ ਆਪਣਾ ਪੰਚਾਇਤ ਵੱਲੋਂ ਮਤਾ ਪਾਇਆ। ਮਤਾ ਪਾ ਕੇ ਜਿਹੜਾ ਡਿਊ ਪ੍ਰੋਸੈਸ ਹੈ ਉਹ ਬੀਡੀਪੀਓ ਸਾਹਿਬ ਕੋਲੋਂ ਹੁੰਦਾ ਹੋਇਆ, ਜਿਹੜੇ ਆਪਣੇ ਤਹਿਸੀਲ ਦੇ ਵਿੱਚੋਂ ਹੁੰਦਾ ਹੋਇਆ, ਉਹਦਾ ਜਿਹੜਾ ਹੈਗਾ ਇਹਨਾਂ ਨੂੰ ਨੋਟਿਸ ਰਿਸੀਵ ਹੋਏ ਤੇ ਇਹਦੀ ਜਿਹੜੀ ਹੈਗੀ ਹੈ ਡਿਮੋਲੀਸ਼ਨ ਦੇ ਜਿਹੜੇ ਹੈਗੇ ਨੇ ਆਰਡਰ ਉਹ ਜਿਹੜੇ ਆਏ। ਤਾਂ ਉਹਦੇ ਵਿੱਚ ਬਤੌਰ ਜਿਹੜਾ ਹੈਗਾ ਅਸੀਂ ਵੀ ਜਿਹੜੀ ਹੈਗੀ ਹੈ ਪੁਲਿਸ ਮੁਦਾਦ ਜਿਹੜੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ, ਤਾਂ ਜੋ ਇਹ ਸਮੂਥਲੀ ਅਸੀਂ ਜਿਹੜੀ ਹੈਗੀ ਹੈ ਡਿਮੋਲੀਸ਼ਨ ਇਹ ਨਸ਼ਾ ਤਸਕਰ ਦੇ ਘਰ ਦੀ ਜਿਹੜੀ ਹੈਗੀ ਹੈ ਕਰ ਸਕੀਏ, ਉਹਦੇ ਤਹਿਤ ਆਪਾਂ ਅੱਜ ਤੁਹਾਡੇ ਕੋਲ ਆਏ ਹਾਂ ਤੇ ਉੱਥੇ ਜਿਹੜਾ ਇਹ ਸਟਰਕਚਰ ਤੁਸੀਂ ਦੇਖ ਹੀ ਰਹੇ ਹੋ, ਇਹਨੂੰ ਅਸੀਂ ਡਿਮੋਲਿਸ਼ ਕੀਤਾ ਹੈ। ਸਾਡਾ ਤੁਹਾਡੇ ਥਰੂ ਇਹ ਇੱਕ ਮੈਸੇਜ ਹੈ ਬਾਕੀ ਪਬਲਿਕ ਨੂੰ ਵੀ ਕਿ ਨਸ਼ਾ ਤਸਕਰੀ ਦੇ ਵਿੱਚ ਕੋਈ ਚੀਜ਼ ਵੱਡੀ ਛੋਟੀ, ਕਾਰ, ਸਕੂਟਰ, ਮੋਟਰਸਾਈਕਲ, ਜ਼ਮੀਨ, ਚਾਹੇ ਕੋਈ ਜਿਹੜਾ ਹੈਗਾ ਸਟਰਕਚਰ ਘਰ ਖੜਾ ਹੋਵੇ, ਕਿਸੇ ਨੇ ਕੁਝ ਵੀ ਬਣਾਇਆ ਹੈਗਾ ਜੋ ਨਸ਼ੇ ਦੀ ਕਮਾਈ ਤੋਂ ਹੈਗਾ, ਤਾਂ ਤੁਸੀਂ ਸਾਨੂੰ ਉਹਦੇ ਬਾਰੇ ਜਾਣਕਾਰੀ ਦਿਓ। ਉਸ ਦੇ ਉੱਤੇ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਹੈਗਾ ਉਹਨੂੰ ਪ੍ਰੋਪਰਲੀ ਜੋ ਸੰਬੰਧਿਤ ਮਹਿਕਮੇ ਨੇ ਉਹਨਾਂ ਤੋਂ ਵੈਰੀਫਾਈ ਕਰਾਇਆ ਜਾਊਗਾ। ਵੈਰੀਫਾਈ ਕਰਾਉਣ ਤੋਂ ਬਾਅਦ ਉਹਦੇ ਤੇ ਜਿਹੜੀ ਹੈਗੀ ਹੈ ਸਾਡੇ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਸਾਡਾ ਤੁਹਾਡੇ ਮਾਧਿਅਮ ਦੁਆਰਾ ਇਹ ਅ, ਲੋਕਾਂ ਨੂੰ ਇਹ ਦੱਸਣ ਦਾ ਮੈਸੇਜ ਹੈਗਾ ਜੀ ਕਿ ਜਿਹੜਾ ਨਸ਼ਾ ਤਸਕਰੀ ਹੈ ਉਹ ਕੋਈ ਕਾਰੋਬਾਰ ਨਹੀਂ ਹੈਗਾ। ਨਸ਼ਾ ਤਸਕਰੀ ਕਰਨਾ ਕੋਈ ਉਹ ਤੁਹਾਡੀ ਕੋਈ ਇੰਪਲੋਇਮੈਂਟ ਨਹੀਂ ਹੈਗੀ, ਉਹ ਕੋਈ ਤੁਹਾਡਾ ਇਸ ਤਰੀਕੇ ਦਾ ਰੁਜ਼ਗਾਰ ਨਹੀਂ ਜਿਵੇਂ ਆਪਾਂ ਆਪਣਾ ਸੌ- ਅ, ਸਵੇਰੇ ਰੋਜ਼ ਆਫਿਸ ਜਾਂਦੇ ਹਾਂ ਜਾਂ ਆਪਣਾ ਖੇਤਾਂ 'ਚ ਬੰਦਾ ਪਸੀਨਾ ਬਹਾਉਂਦਾ ਹੈ ਜਾਂ ਕਿਸੇ ਵੀ ਫੀਲਡ ਦੇ ਵਿੱਚ। ਇਹ ਕੋਈ ਉਹੋ ਜਿਹੀ ਚੀਜ਼ ਨਹੀਂ ਹੈਗੀ ਵੀ ਤੁਸੀਂ ਜਿਹੜੀ ਇਹ ਤੋਂ ਕਮਾਈ ਕਰੋਗੇ ਉਹ ਤੁਹਾਡੇ ਨਾਲ ਲੈ ਕੇ ਜਾਓਗੇ ਤੁਸੀਂ ਜਾਂ ਉਹਨੂੰ ਕੋਈ ਤੁਹਾਡਾ ਪਰਮਾਨੈਂਟ ਐਸੈਟ ਬਣੂਗਾ। ਇਹ ਉਹ ਜਿਹੜੀ ਇਲੀਗਲ ਜਿਹੜੀ ਹੈਗੀ ਇਹਨਾਂ ਚੀਜ਼ਾਂ ਤੋਂ ਬਣੀ ਹੋਈ ਕਮਾਈ ਹੈ, ਜਿਹੜੀ ਤੁਸੀਂ ਲੋਕਾਂ ਦੇ ਜਿਹੜੇ ਪੁੱਤਾਂ ਨੂੰ ਨਸ਼ੇ ਦੇ ਵਿੱਚ ਜੋੜ ਉਹਨਾਂ ਨੂੰ ਬਰਬਾਦ ਕਰਕੇ ਜਿਹੜੀ ਕਮਾਈ ਤੁਸੀਂ ਤਿਆਰ ਕਰ ਰਹੇ ਹੋ, ਇਹ ਕਮਾਈ ਹੈ ਜਿਹੜੀ ਇਹ ਤੁਹਾਡੇ ਨਾਲ ਨਹੀਂ ਰਹਿਣੀ, ਇਹ ਢਹਿ ਢੇਰੀ ਹੋ ਜਾਣੀ ਹੈ। ਕਿਉਂਕਿ ਇਸ ਬੰਦੇ ਤੇ ਤੁਸੀਂ ਦੇਖ ਲਓ ਦੋ ਹਜ਼ਾਰ ਪੰਦਰਾਂ ਤੋਂ ਪਰਚੇ ਸੀਗੇ, ਅੱਜ ਆਪਾਂ ਦੋ ਹਜ਼ਾਰ ਪੱਚੀ 'ਚ ਖੜੇ ਹਾਂ, ਤਿੰਨ ਸਾਲ ਤੋਂ ਇਹ ਜੇਲ੍ਹ ਦੇ ਵਿੱਚ ਹੈ ਤੇ ਉਸ ਤੋਂ ਬਾਅਦ ਜਿਹੜੀ ਇਹਨੇ ਜੋ ਵੀ ਪ੍ਰਾਪਰਟੀ ਇਹ ਤੋਂ ਖੜੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਉਹ ਵੀ ਢਹਿ ਢੇਰੀ ਹੋ ਗਈ ਹੈ। ਤੋ ਜਿਹੜੀ ਨਸ਼ੇ ਦੀ ਕਮਾਈ ਹੈ ਇਹਨੇ ਤੁਹਾਡੇ ਨਾਲ ਨਹੀਂ ਰਹਿਣਾ, ਨਾ ਤੁਹਾਡਾ ਕਿਸੇ ਅੱਗੇ ਕਿਸੇ ਨੇ ਇਹਦਾ ਸੁੱਖ ਮੰਨਣਾ ਹੈ। ਇਹਦੇ ਨਾਲ ਬਦਨਾਮੀ ਵੀ ਹੈ, ਸਜ਼ਾ ਵੀ ਹੈ ਤੇ ਜਿਹੜੀ ਪ੍ਰਾਪਰਟੀ ਹੈ ਉਹ ਵੀ ਜ਼ਬਤ ਹੋ ਜਾਣੀ ਹੈ ਜਾਂ ਫਿਰ ਜਿਹੜੀ ਉਹ ਢਹਿ ਢੇਰੀ ਹੋ ਜਾਣੀ ਹੈ। ਤੋ ਮੇਰੀ ਇਹੀ ਤੁਹਾਨੂੰ ਹੈਗੀ ਹੈ ਕਿ ਆਪਾਂ ਸਾਰੇ ਪੰਜਾਬੀ Punjab 'ਚੋਂ ਨਸ਼ਾ ਮੁਕਤ ਜਿਹੜੀ ਲਹਿਰ ਹੈ ਉਹਦੇ ਨਾਲ ਰਲੀਏ, ਸਾਨੂੰ ਇਨਫੋਰਮੇਸ਼ਨ ਦਿਓ ਤੇ ਜਿਹੜੇ ਬੰਦੇ ਇਸ ਦੇ ਵਿੱਚ ਨੇ ਇਹਦਾ ਖਹਿੜਾ ਛੱਡੋ। ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ ਸਾਡੋਂ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹਨਾਂ ਦਾ ਡੀ ਐਡਿਕਸ਼ਨ 'ਚ ਜਾਂ ਓਟ 'ਚ ਇਲਾਜ ਕਰਾਵਾਂਗੇ ਤੇ ਜਿਹੜੇ ਤਸਕਰ ਨੇ ਜਾਂ ਉਹਨਾਂ ਦੀਆਂ ਪ੍ਰਾਪਰਟੀਆਂ ਉਹਨਾਂ ਨੂੰ ਜ਼ਬਤ ਕਰਾਂਗੇ, ਢਾਵਾਂਗੇ ਜਾਂ ਉਹਨਾਂ ਨੂੰ ਫਿਰ ਜੇਲ੍ਹ 'ਚ ਛੱਡਾਂਗੇ।
ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸ਼੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋਏ ਨੇ, ਜਿੱਥੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਵਾਪਰੇ ਘੱਲੂਘਾਰੇ ਦਿਵਸ ਨੂੰ ਲੈ ਕੇ ਇਸ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਕਿਆਲੀਵਾਂ ਘੱਲੂਘਾਰਾ ਦਿਵਸ ਮਨਾਇਆ ਜਾ ਰਿਹਾ ਹੈ, ਲੇਕਿਨ ਇਸ ਦੇ ਚੱਲਦੇ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਦੇ ਵੱਲੋਂ ਇਸ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਪਹੁੰਚੇ ਨੇ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਸਿੱਖ ਕੌਮ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੈ ਅਤੇ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੀ ਹੈ। ਉਹਨਾਂ ਕਿਹਾ ਕਿ ਦਮਦਮੀ ਟਕਸਾਲ ਦੇ ਆਗੂ ਬਾਬਾ ਹਰਨਾਮ ਸਿੰਘ ਖਾਲਸਾ ਅਤੇ ਹੋਰ ਸਿੱਖ ਜਥੇਬੰਦੀਆਂ ਆਪਸ ਦੇ ਵਿੱਚ ਮਿਲ ਕੇ ਸ਼ਾਂਤਮਈ ਤਰੀਕੇ ਨਾਲ ਘੱਲੂਘਾਰਾ ਦਿਵਸ ਮਨਾਉਣਗੀਆਂ। ਉਹਨਾਂ ਕਿਹਾ ਕਿ ਸ਼ਾਇਦ ਅਜਿਹਾ ਪਹਿਲਾਂ ਕਦੇ ਨਹੀਂ ਹੋਇਆ ਹੋਵੇਗਾ ਅਤੇ ਇਸ ਵਾਰ ਅਸੀਂ ਸ਼ਾਂਤੀਪੂਰਵਕ ਇਹ ਦਿਨ ਮਨਾਵਾਂਗੇ। ਉਹਨਾਂ ਕਿਹਾ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹੋਏ ਸਨ ਅਤੇ ਉਹਨਾਂ ਦੀ ਸ਼ਹਾਦਤ ਨੂੰ ਵੇਖਦੇ ਹੋਏ ਕਿਸੇ ਵੀ ਤਰੀਕੇ ਦਾ ਅਸੀਂ ਵਿਵਾਦ ਨਹੀਂ ਹੋਣ ਦੇਵਾਂਗੇ। ਉਹਨਾਂ ਅੱਗੇ ਬੋਲਦੇ ਕਿਹਾ ਕਿ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਵੀ ਹਰਨਾਮ ਸਿੰਘ ਖਾਲਸਾ ਨਾਲ ਮੁਲਾਕਾਤ ਕੀਤੀ ਸੀ ਅਤੇ ਸਭ ਕੁਝ ਠੀਕ ਹੋ ਜਾਵੇਗਾ ਅਤੇ ਇਹ ਦਿਹਾੜਾ ਸਾਨੂੰ ਸਾਰਿਆਂ ਨੂੰ ਮਿਲ ਕੇ ਮਨਾਉਣਾ ਚਾਹੀਦਾ ਹੈ। ਤੇ ਰੁਖ ਕਰਦੇ ਅਗਲੀ ਖਬਰ ਦੇ ਵੱਲ। Punjab ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਦੱਸ ਦਿੰਦੇ ਹਾਂ ਕਿ Punjab ਦੇ ਬਾਰਾਂ ਜ਼ਿਲ੍ਹਿਆਂ ਦੇ ਲਈ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। Punjab ਦੇ ਵਿੱਚ ਮੌਸਮ ਦੇ ਵਿੱਚ ਲਗਾਤਾਰ ਬਦਲਾਅ ਵੇਖਣ ਨੂੰ ਮਿਲ ਰਹੇ ਨੇ। ਆਉਣ ਵਾਲੇ ਦੋ ਦਿਨਾਂ ਦੇ ਦੌਰਾਨ ਉੱਤਰੀ, ਪੂਰਬੀ ਅਤੇ ਦੱਖਣੀ ਪੱਛਮੀ ਇਲਾਕਿਆਂ ਵਿੱਚ ਬਾਰਿਸ਼ ਅਤੇ ਬਿਜਲੀ ਚਮਕ ਵਾਲਾ ਮੌਸਮ ਰਹਿ ਸਕਦਾ ਹੈ। ਦੱਸ ਦਿੰਦੇ ਹਾਂ ਕਿ ਲੁਧਿਆਣਾ ਦੇ ਵਿੱਚ ਵੀ ਬੀਤੀ ਰਾਤ ਤੇਜ਼ ਹਵਾਵਾਂ ਚੱਲੀਆਂ ਨੇ, ਹਨੇਰੀ ਆਈ ਹੈ ਤੇ ਕੁਝ ਥਾਵਾਂ ਤੇ ਤੇਜ਼ ਮੀਂਹ ਵੀ ਪਿਆ, ਜਿਸ ਦੇ ਵਿੱਚ ਕਹਿ ਸਕਦਾ ਕਿ ਮੌਸਮ ਦੇ ਵਿੱਚ ਥੋੜੀ ਗਿਰਾਵਟ ਆਈ ਹੈ, ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ। ਇਸ ਦੇ ਮੱਦੇਨਜ਼ਰ ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਮੌਸਮ ਵਿਭਾਗ ਦੇ ਵੱਲੋਂ ਮਿਲੀ ਜਾਣਕਾਰੀ ਦੇ ਮੁਤਾਬਕ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਮੋਹਾਲੀ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ, ਫਰੀਦਕੋਟ, ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਫਾਜ਼ਿਲਕਾ ਦੇ ਵਿੱਚ ਤੂਫਾਨ ਦੇ ਨਾਲ ਬਿਜਲੀ ਅਤੇ ਬਾਰਿਸ਼ ਸਣੇ ਗੜੇ ਪੈਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਪੰਜ ਜੂਨ ਯਾਨੀ ਕਿ ਅੱਜ ਮੀਂਹ ਪੈਣ ਦੀ ਵੀ ਸੰਭਾਵਨਾ ਦੱਸੀ ਗਈ ਹੈ। ਪੰਜ ਜੂਨ ਤੋਂ ਬਾਅਦ ਮੌਸਮ ਖੁਸ਼ਕ ਰਹਿਣ ਵਾਲਾ ਹੈ ਅਤੇ ਗਰਮੀ ਵਿੱਚ ਵਾਧਾ ਹੋ ਸਕਦਾ ਹੈ। ਉੱਥੇ ਹੀ ਸੂਬੇ ਦੇ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਸੂਬੇ ਦੇ ਸਾਰੇ ਜ਼ਿਲ੍ਹਿਆਂ ਦਾ ਤਾਪਮਾਨ ਇਸ ਸਮੇਂ ਤੇਤੀ ਤੋਂ ਅਠੱਤੀ ਡਿਗਰੀ ਦਰਮਿਆਨ ਚੱਲ ਰਿਹਾ ਹੈ। ਸਾਰੇ ਜ਼ਿਲ੍ਹਿਆਂ ਵਿੱਚ ਤਾਪਮਾਨ ਦੇ ਵਿੱਚ ਕਮੀ ਆਈ ਹੈ। ਚੰਡੀਗੜ੍ਹ ਦੇ ਵਿੱਚ ਛੱਤੀ ਦਸ਼ਮਲਵ ਦੋ ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਲੁਧਿਆਣਾ ਵਿੱਚ ਤਾਪਮਾਨ ਦੋ ਦਸ਼ਮਲਵ ਛੇ ਡਿਗਰੀ ਘਟ ਕੇ ਹੁਣ ਪੈਂਤੀ ਦਸ਼ਮਲਵ ਅੱਠ ਡਿਗਰੀ ਦਰਜ ਕੀਤਾ ਗਿਆ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਤਾਪਮਾਨ ਦੋ ਦਸ਼ਮਲਵ ਨੌ ਡਿਗਰੀ ਘਟ ਕੇ ਪੈਂਤੀ ਦਸ਼ਮਲਵ ਪੰਜ ਡਿਗਰੀ ਹੋ ਗਿਆ ਅਤੇ ਜਲੰਧਰ ਦੇ ਵਿੱਚ ਚੌਂਤੀ ਡਿਗਰੀ ਦਰਜ ਕੀਤਾ ਗਿਆ। ਲੁਧਿਆਣਾ ਜ਼ਿਮਨੀ ਚੋਣ ਦੇ ਲਈ ਕਾਂਗਰਸ ਦੇ ਵੱਲੋਂ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ।
ਲੁਧਿਆਣਾ ਵਿੱਚ ਉੱਨੀ ਜੂਨ ਨੂੰ ਪੱਛਮੀ ਵਿਧਾਨ ਸਭਾ ਸੀਟ ਤੇ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਤੇ ਇਸ ਤੋਂ ਪਹਿਲਾਂ ਆਪਣੇ ਉਮੀਦਵਾਰ ਨੂੰ ਮਜ਼ਬੂਤ ਕਰਨ ਅਤੇ ਉਸ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਕਾਂਗਰਸ ਹਾਈ ਕਮਾਂਡ ਨੇ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ ਹੈ। ਜੀ ਹਾਂ, ਇਸ ਸੂਚੀ ਵਿੱਚ ਸੀਨੀਅਰ ਕਾਂਗਰਸੀ ਨੇਤਾ ਅਤੇ ਸਾਬਕਾ ਕ੍ਰਿਕਟਰ ਨਵਜੋਤ ਸਿੰਘ ਸਿੱਧੂ ਸੂਚੀ ਵਿੱਚੋਂ ਬਾਹਰ ਨੇ। ਸਿੱਧੂ ਕਾਂਗਰਸ ਪਾਰਟੀ ਦੇ ਇੱਕ ਵੱਡੇ ਬੁਲਾਰੇ ਹਨ। ਉਸ ਦਾ ਨਾਮ ਸਟਾਰ ਪ੍ਰਚਾਰਕਾਂ ਵਿੱਚ ਨਾ ਹੋਣਾ ਕਿਸੇ ਤਰ੍ਹਾਂ ਜ਼ਿਮਨੀ ਚੋਣ ਵਿੱਚ ਕਾਂਗਰਸ ਪਾਰਟੀ ਨੂੰ ਪ੍ਰਭਾਵਿਤ ਕਰੇਗਾ। ਸੂਚੀ ਵਿੱਚ ਸਭ ਤੋਂ ਉੱਪਰ ਨਾਮ ਭੂਪੇਸ਼ ਬਘੇਲ ਦਾ ਹੈ। ਅਮੇਠੀ ਤੋਂ ਸੰਸਦ ਮੈਂਬਰ ਕਿਸ਼ੋਰੀ ਲਾਲ ਸ਼ਰਮਾ ਵੀ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਜ਼ਿੰਮੇਵਾਰੀ ਸੰਭਾਲਣਗੇ। ਕਿਸ਼ੋਰੀ ਲਾਲ ਨੇ ਸਾਬਕਾ ਕੇਂਦਰੀ ਮੰਤਰੀ ਅਤੇ ਕਲਾਕਾਰ ਸਮ੍ਰਿਤੀ ਇਰਾਨੀ ਨੂੰ ਹਰਾਇਆ ਹੈ ਅਤੇ ਕਿਸ਼ੋਰੀ ਲਾਲ ਨੇ ਖੁਦ ਲੁਧਿਆਣਾ ਵਿੱਚ ਕਾਂਗਰਸ ਦੀ ਸੇਵਾ ਕੀਤੀ ਹੈ। ਉਹਨਾਂ ਦਾ ਲੁਧਿਆਣਾ ਦੇ ਨਾਲ ਜ਼ਮੀਨੀ ਪੱਧਰ ਤੇ ਸੰਬੰਧ ਹੈ। ਕਿਸ਼ੋਰੀ ਲਾਲ ਦਾ ਪਰਿਵਾਰ ਅਜੇ ਵੀ ਲੁਧਿਆਣਾ ਦੇ ਵਿੱਚ ਹੀ ਰਹਿੰਦਾ ਹੈ। ਦੱਸਣਯੋਗ ਹੈ ਕਿ ਕਾਂਗਰਸ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੇ ਹੱਕ ਦੇ ਵਿੱਚ ਜ਼ਿਮਨੀ ਚੋਣ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਕੁੱਲ ਚਾਲੀ ਸਟਾਰ ਪ੍ਰਚਾਰਕ ਅਤੇ ਉੱਥੇ ਮੌਜੂਦ ਰਹੇ ਹਨ। ਇਹਨਾਂ ਸਟਾਰ ਪ੍ਰਚਾਰਕਾਂ ਵਿੱਚ ਮੁੱਖ ਚਿਹਰੇ ਸਚਿਨ ਪਾਇਲਟ, ਮਨੀਸ਼ ਤਿਵਾੜੀ, ਅਦਾਕਾਰ ਰਾਜ ਬੱਬਰ, ਮੁਹੰਮਦ ਸਦੀਕ ਅਤੇ ਕਨ੍ਹਈਆ ਕੁਮਾਰ ਹਨ। ਇਸ ਸੂਚੀ ਵਿੱਚ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਅਤੇ ਉਪ ਮੁੱਖ ਮੰਤਰੀ ਮੁਕੇਸ਼ ਅਗਨੀਹੋਤਰੀ ਦੇ ਨਾਮ ਵੀ ਸ਼ਾਮਲ ਕੀਤੇ ਗਏ ਹਨ। ਤੇ ਉਧਰ ਹੀ ਅਯੋਧਿਆ ਪਹੁੰਚੇ ਨੇ ਐਲੋਨ ਮਸਕ ਦੇ ਪਿਤਾ ਤੇ ਉਹਨਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੁਨੀਆ ਦੇ ਸਭ ਤੋਂ ਅਮੀਰ ਕਾਰੋਬਾਰੀ ਐਲੋਨ ਮਸਕ ਦੇ ਪਿਤਾ ਐਰੋਲ ਮਸਕ ਬੁੱਧਵਾਰ ਨੂੰ ਅਯੋਧਿਆ ਪਹੁੰਚੇ। ਉਹ ਪ੍ਰਾਈਵੇਟ ਜੈਟ ਰਾਹੀਂ ਦਿੱਲੀ ਤੋਂ ਅਯੋਧਿਆ ਹਵਾਈ ਅੱਡੇ ਪਹੁੰਚੇ। ਉਹਨਾਂ ਦੇ ਨਾਲ ਧੀ ਅਲੈਗਜ਼ੈਂਡਰਾ ਮਸਕ ਅਤੇ ਪ੍ਰੇਰਕ ਬੁਲਾਰੇ ਵਿਵੇਕ ਬਿੰਦਰਾ ਸਮੇਤ ਸੋਲਾਂ ਲੋਕ ਵੀ ਸਨ। ਕੁੜਤਾ ਪਜਾਮਾ ਪਾ ਕੇ ਐਰੋਲ ਮਸਕ ਹਵਾਈ ਅੱਡੇ ਤੋਂ ਸਿੱਧੇ ਰਾਮ ਮੰਦਿਰ ਪਹੁੰਚੇ। ਉੱਥੇ ਉਹਨਾਂ ਨੇ ਦਰਸ਼ਨ ਅਤੇ ਪੂਜਾ ਕੀਤੀ। ਉਹ ਲਗਭਗ ਚਾਲੀ ਮਿੰਟ ਰਾਮ ਮੰਦਿਰ ਦੇ ਵਿੱਚ ਰਹੇ ਤੇ ਇਸ ਦੌਰਾਨ ਉਹਨਾਂ ਨੂੰ ਰਾਮ ਮੰਦਿਰ ਬਾਰੇ ਜਾਣਕਾਰੀ ਮਿਲੀ। ਟਰਸਟ ਦੇ ਲੋਕਾਂ ਨੇ ਐਰੋਲ ਨੂੰ ਰਾਮ ਲੱਲਾ ਦਾ ਪ੍ਰਸ਼ਾਦ ਭੇਟ ਕੀਤਾ ਤਾਂ ਉਸ ਤੋਂ ਬਾਅਦ ਐਰੋਲ ਮਸਕ ਹਨੂਮਾਨ ਗੜ੍ਹੀ ਪਹੁੰਚੇ। ਉਹਨਾਂ ਦਰਸ਼ਨ ਅਤੇ ਪੂਜਾ ਕੀਤੀ ਅਤੇ ਪਰਿਕਰਮਾ ਵੀ ਕੀਤੀ। ਸੰਕਟ ਮੋਚਨ ਸੇਵਾ ਦੇ ਰਾਸ਼ਟਰੀ ਪ੍ਰਧਾਨ ਮਹੰਤ ਸੰਜੇ ਦਾਸ ਅਤੇ ਹਨੂਮਾਨ ਗੜ੍ਹੀ ਦੇ ਸੀਨੀਅਰ ਪੁਜਾਰੀ ਹੇਮੰਤ ਦਾਸ ਨੇ ਉਹਨਾਂ ਨੂੰ ਰਾਮਨਾਮੀ ਪਟਕਾ ਅਤੇ ਹਨੂਮਾਨ ਜੀ ਦੀ ਤਸਵੀਰ ਭੇਟ ਕੀਤੀ। ਐਰੋਲ ਮਸਕ ਅਤੇ ਉਹਨਾਂ ਦੀ ਧੀ ਅਲੈਗਜ਼ੈਂਡਰਾ ਨੂੰ ਗੁਲਾਬ ਦੇ ਫੁੱਲਾਂ ਨਾਲ ਹਾਰ ਪਹਿਨਾਏ ਗਏ। ਹਨੂਮਾਨ ਜੀ ਦਾ ਤਿਲਕ ਲਗਾਇਆ ਗਿਆ। ਉਹ ਲਗਭਗ ਤੀਹ ਮਿੰਟ ਹਨੂਮਾਨ ਗੜ੍ਹੀ ਵਿੱਚ ਰਹੇ ਤੇ ਇਸ ਦੌਰਾਨ ਉਹਨਾਂ ਨੇ ਸੰਤਾਂ ਅਤੇ ਮਹੰਤਾਂ ਨਾਲ ਗੱਲਬਾਤ ਕੀਤੀ। ਫਿਰ ਐਰੋਲ ਮਸਕ ਅਯੋਧਿਆ ਹਵਾਈ ਅੱਡੇ ਤੋਂ ਦਿੱਲੀ ਲਈ ਰਵਾਨਾ ਹੋ ਗਏ ਅਤੇ ਇਸ ਦੌਰਾਨ ਤਿੰਨ ਪੱਧਰੀ ਸੁਰੱਖਿਆ ਦਾ ਪ੍ਰਬੰਧ ਵੀ ਕੀਤਾ ਗਿਆ ਸੀ। ਡਰੋਨ ਅਤੇ ਸੀਸੀਟੀਵੀ ਰਾਹੀਂ ਨਿਗਰਾਨੀ ਕੀਤੀ ਜਾ ਰਹੀ ਸੀ।
ਤੇ ਉਧਰ ਹੀ ਮਸ਼ਹੂਰ ਅਦਾਕਾਰਾ ਹਿਨਾ ਖਾਨ ਦਾ ਨਾਮ ਤੁਸੀਂ ਸੁਣਿਆ ਹੀ ਹੋਵੇਗਾ। ਦੱਸ ਦਿੰਦੇ ਹਾਂ ਕਿ ਉਹ ਕੈਂਸਰ ਨਾਲ ਪੀੜਿਤ ਵੀ ਨੇ, ਪਰ ਉਹਨਾਂ ਦੇ ਹੌਸਲੇ ਹਮੇਸ਼ਾ ਜਿਹੜੇ ਕਿ ਬੁਲੰਦ ਰਹੇ ਨੇ, ਹਮੇਸ਼ਾ ਉਹ ਮੋਟੀਵੇਟ ਰਹੇ ਨੇ ਤੇ ਲੋਕਾਂ ਨੂੰ ਵੀ ਉਹਨਾਂ ਦੇ ਵੱਲੋਂ ਮੋਟੀਵੇਟ ਕੀਤਾ ਗਿਆ। ਦੱਸ ਦਿੰਦੇ ਹਾਂ ਕਿ ਉਹਨਾਂ ਦੇ ਵੱਲੋਂ ਆਪਣੀਆਂ ਵਿਆਹ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ। ਟੀਵੀ ਅਦਾਕਾਰਾ ਹਿਨਾ ਖਾਨ ਨੇ ਆਪਣੇ ਲੰਬੇ ਸਮੇਂ ਦੇ ਬੁਆਏਫ੍ਰੈਂਡ ਰੌਕੀ ਜਾਇਸਵਾਲ ਦੇ ਨਾਲ ਵਿਆਹ ਕਰਵਾ ਲਿਆ। ਅਦਾਕਾਰਾ ਨੇ ਇੱਕ ਇੰਟੀਮੇਟ ਸੈਰੇਮਨੀ ਦੇ ਵਿੱਚ ਗੁਪਤ ਢੰਗ ਦੇ ਨਾਲ ਵਿਆਹ ਕਰਾ ਲਿਆ ਤੇ ਜਿਸ ਦੀਆਂ ਤਸਵੀਰਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕੀਤੀਆਂ ਨੇ। ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੀ ਇਸ ਅਦਾਕਾਰਾ ਨੇ ਰੌਕੀ ਜਾਇਸਵਾਲ ਨਾਲ ਕੋਰਟ ਮੈਰਿਜ ਕੀਤੀ ਹੈ। ਹਿਨਾ ਖਾਨ ਨੇ ਆਪਣੇ ਇੰਸਟਾਗ੍ਰਾਮ ਤੇ ਆਪਣੇ ਵਿਆਹ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਹਿਨਾ ਖਾਨ ਨੇ ਆਪਣੇ ਵਿਆਹ ਦੇ ਵਿੱਚ ਮਸ਼ਹੂਰ ਡਿਜ਼ਾਈਨਰ ਮਨੀਸ਼ ਮਲਹੋਤਰਾ ਦੁਆਰਾ ਡਿਜ਼ਾਈਨ ਕੀਤੀ ਓਪਲ ਗ੍ਰੀਨ ਸਾੜੀ ਪਾਈ ਹੈ। ਅਦਾਕਾਰਾ ਨੇ ਇਸ ਨੂੰ ਪਿੰਕ ਰੰਗ ਦੇ ਬਲਾਊਜ਼ ਨਾਲ ਪੇਅਰ ਕੀਤਾ। ਉਹ ਆਪਣੇ ਸਿਰ ਤੇ ਪਿੰਕ ਦੁਪੱਟਾ ਪਹਿਨ ਕੇ ਇੱਕ ਰਵਾਇਤੀ ਦੁਲਹਨ ਬਣੀ ਹੈ। ਹਿਨਾ ਖਾਨ ਗੋਲਡਨ ਜੁਐਲਰੀ ਅਤੇ ਖੁੱਲੇ ਵਾਲਾਂ ਵਿੱਚ ਬਹੁਤ ਸੁੰਦਰ ਲੱਗ ਰਹੀ ਸੀ। ਅਦਾਕਾਰਾ ਨੇ ਆਪਣੇ ਹੱਥਾਂ ਅਤੇ ਪੈਰਾਂ ਤੇ ਸੁੰਦਰ ਮਹਿੰਦੀ ਵੀ ਲਗਾਈ ਸੀ। ਹਿਨਾ ਖਾਨ ਨੇ ਆਪਣੀ ਸਾੜੀ ਦੇ ਪੱਲੂ ਤੇ ਆਪਣਾ ਅਤੇ ਆਪਣੇ ਪਤੀ ਰੌਕੀ ਦਾ ਨਾਮ ਵੀ ਕਸਟਮਾਈਜ਼ ਕਰਵਾਇਆ ਤੇ ਆਪਣੇ ਪਤੀ ਰੌਕੀ ਜਾਇਸਵਾਲ ਦੇ ਵਿਆਹ ਦੇ ਲੁੱਕ ਬਾਰੇ ਗੱਲ ਕਰਦੇ ਹੋਏ ਉਹਨਾਂ ਨੇ ਆਪਣੇ ਵਿਆਹ ਦੇ ਲਈ ਮਨੀਸ਼ ਮਲਹੋਤਰਾ ਦੁਆਰਾ ਬਣਾਇਆ ਗਿਆ ਇੱਕ ਚਿੱਟਾ ਕੁੜਤਾ ਪਾਇਆ ਸੀ, ਜਿਸ ਦੇ ਵਿੱਚ ਉਹ ਬਹੁਤ ਵਧੀਆ ਲੱਗ ਰਹੇ ਨੇ। ਹਿਨਾ ਖਾਨ ਦੁਆਰਾ ਸਾਂਝੇ ਕੀਤੀਆਂ ਗਈਆਂ ਇਹ ਫੋਟੋਆਂ ਵਿੱਚ ਜੋੜਾ ਕੋਰਟ ਮੈਰਿਜ ਪੇਪਰਾਂ ਤੇ ਦਸਤਖਤ ਕਰਦੇ ਹੋਏ ਵੀ ਦਿਖਾਈ ਦੇ ਰਹੇ ਨੇ। ਹਿਨਾ ਖਾਨ ਨੇ ਆਪਣੇ ਵਿਆਹ ਦੀਆਂ ਸੁਪਨਾਈ ਫੋਟੋਆਂ ਸਾਂਝੀਆਂ ਕਰਦੇ ਹੋਏ ਇੱਕ ਭਾਵੁਕ ਕੈਪਸ਼ਨ ਵੀ ਲਿਖਿਆ। ਉਹਨਾਂ ਲਿਖਿਆ ਕਿ ਦੋ ਵੱਖ-ਵੱਖ ਦੁਨੀਆ ਤੋਂ ਅਸੀਂ ਪਿਆਰ ਦੀ ਇੱਕ ਦੁਨੀਆ ਬਣਾਈ, ਸਾਡੇ ਮਤਭੇਦ ਮਿਟ ਗਏ, ਸਾਡੇ ਦਿਲ ਇੱਕ ਹੋ ਗਏ, ਇੱਕ ਅਜਿਹਾ ਬੰਧਨ ਬਣਿਆ ਹੈ ਜੋ ਜੀਵਨ ਭਰ ਰਹੇਗਾ। ਅਦਾਕਾਰਾ ਨੇ ਅੱਗੇ ਲਿਖਿਆ, ਅਸੀਂ ਆਪਣਾ ਘਰ, ਆਪਣੀ ਰੋਸ਼ਨੀ, ਆਪਣੀ ਉਮੀਦ ਹਾਂ ਅਤੇ ਇਕੱਠੇ ਅਸੀਂ ਸਾਰਿਆਂ ਰੁਕਾਵਟਾਂ ਨੂੰ ਪਾਰ ਕਰ ਸਕਦੇ ਹਾਂ। ਸਾਡਾ ਮੇਲ ਪਿਆਰ ਅਤੇ ਕਾਨੂੰਨ ਦੇ ਵਿੱਚ ਹਮੇਸ਼ਾ ਲਈ ਸੀਲ ਹੋ ਗਿਆ ਹੈ। ਅਸੀਂ ਪਤਨੀ ਅਤੇ ਪਤੀ ਦੇ ਰੂਪ ਦੇ ਵਿੱਚ ਤੁਹਾਡੇ ਆਸ਼ੀਰਵਾਦ ਅਤੇ ਵਧਾਈਆਂ ਚਾਹੁੰਦੇ ਹਾਂ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।